ਕਿਉਂਕਿ ਟੌਹੜਾ ਪਿੰਡ 'ਚ ਅਸੀਂ ਬੈਠੇ ਹਾਂ ਤੇ ਬਹੁਤ ਸਾਰਿਆਂ ਨੇ ਉਹਨਾਂ ਦੀ ਬੁੱਕਲ ਦਾ ਰੱਜ ਕੇ ਨਿੱਘ ਮਾਣਿਆ ਹੋਏਗਾ। ਬਹੁਤ ਸਾਰਿਆਂ ਨੂੰ ਉਹਨਾਂ ਨੇ ਉਂਗਲੀ ਨਾਲ ਤੋਰ ਕੇ ਸਿਆਸਤ ਵਿੱਚ ਵਾੜਿਆ। ਉਸ ਮਹਾਨ ਇੱਕ ਕੌਮ ਦੇ ਦਰਦੀ ਦੀ ਯਾਦ ਤਾਜ਼ਾ ਕਰ ਰਹੇ ਹੋ ਸ਼ਤਾਬਦੀ ਦੇ ਰੂਪ ਵਿੱਚ। ਉਪਦੇਸ਼ ਕਰਨ ਵਾਲੀ ਇੱਕ ਬਹੁਤ ਵੱਡੀ ਖੁਸ਼ਬੂਦਾਰ ਸ਼ਖਸੀਅਤ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਜੀ ਦੀ ਪਵਿੱਤਰ ਯਾਦ ਵਿੱਚ ਆਪਾਂ ਸਾਰੇ ਹੀ ਜਨਮ ਸ਼ਤਾਬਦੀ ਨੂੰ ਮਨਾਉਣ ਵਾਸਤੇ ਇਕੱਤਰ ਹੋਏ ਹਾਂ। ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਮਹਾਨ ਸ਼ਖਸੀਅਤ, ਪੰਥ ਦੇ ਮਹਾਨ ਦਰਦੀ, ਸਿਦਕ ਦਿਲੀ ਦੇ ਨਾਲ, ਦ੍ਰਿੜਤਾ ਦੇ ਨਾਲ ਪੰਥ ਦੀ ਸੇਵਾ ਕਰਨ ਵਾਲੀ ਵਿਲੱਖਣ ਅਤੇ ਮਿਕਨਾਤੀਸੀ ਸ਼ਖਸੀਅਤ, ਜਿਨ੍ਹਾਂ ਦੇ ਮਨ ਦੇ ਅੰਦਰ ਪੰਥ ਵਸੈ ਮੈਂ ਉਜੜਾਂ, ਮਨ ਚਾਉ ਘਨੇਰਾ ਦਾ ਪਹਿਰੇਦਾਰੀ ਤੇ ਸਭਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਰਹਿਤ ਮਰਿਆਦਾ ਵਿੱਚ ਰਹਿਣ ਲਈ ਉਪਦੇਸ਼ ਕਰਨ ਵਾਲੀ ਇੱਕ ਬਹੁਤ ਵੱਡੀ ਖੁਸ਼ਬੂਦਾਰ ਸ਼ਖਸੀਅਤ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਜੀ ਦੀ ਪਵਿੱਤਰ ਯਾਦ ਵਿੱਚ ਆਪਾਂ ਸਾਰੇ ਹੀ ਜਨਮ ਸ਼ਤਾਬਦੀ ਨੂੰ ਮਨਾਉਣ ਵਾਸਤੇ ਇਕੱਤਰ ਹੋਏ ਹਾਂ। ਜਿਸ ਪਾਤਸ਼ਾਹ ਦੀ ਬਖਸ਼ਿਸ਼ ਦੁਆਰਾ ਉਹਨਾਂ ਨੂੰ ਏਡੇ ਵੱਡੇ ਰੁਤਬੇ ਪ੍ਰਾਪਤ ਹੋਏ, ਜਿਸ ਦੀ ਮਿਹਰ ਸਦਕਾ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਪੂਰਨ ਕਾਮਯਾਬੀਆਂ ਲਈਆਂ, ਉਹ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਸੀਸ ਝੁਕਾ ਕੇ ਆਓ ਸਭ ਤੋਂ ਪਹਿਲਾਂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਦੇ ਅਨੁਸਾਰ ਤੁਸੀਂ ਇਸ ਉਸ ਮਹਾਨ ਇੱਕ ਕੌਮ ਦੇ ਦਰਦੀ ਦੀ ਯਾਦ ਤਾਜ਼ਾ ਕਰ ਰਹੇ ਹੋ ਸ਼ਤਾਬਦੀ ਦੇ ਰੂਪ ਵਿੱਚ, ਕਿਉਂਕਿ ਅਸੀਂ ਸਾਰਿਆਂ ਨੇ ਉਹਨਾਂ ਕੋਲ ਪ੍ਰੇਰਨਾ ਲੈਣੀ ਹੈ। ਅਸੀਂ ਸਾਰਿਆਂ ਨੇ ਉਹਨਾਂ ਦੀ ਜ਼ਿੰਦਗੀ ਦਾ ਇੱਕ ਜੋ ਲਕਸ਼ ਸੀਗਾ ਕਿ ਸਿੱਖ ਸੋਚ, ਸਿੱਖ ਸਿਧਾਂਤ, ਮਰਿਆਦਾ ਦੀ ਪਹਿਰੇਦਾਰੀ ਅਤੇ ਸਦਾ ਸੱਚ ਬੋਲ ਕੇ ਆਪਣੇ ਆਪ ਨੂੰ ਜ਼ਿੰਦਗੀ ਦੇ ਵਿੱਚ ਜਿਉਂਦਾ ਰੱਖਣ ਦੀ ਤਮੰਨਾ ਜਿਹੜੀ ਸੀ ਉਹਨਾਂ ਦੀ, ਉਹ ਅਸੀਂ ਅੱਜ ਲੈ ਕੇ ਜਾਣਾ। ਬਹੁਤ ਕੁਝ ਕਿਹਾ ਜਾ ਸਕਦਾ, ਬਹੁਤ ਕੁਝ ਕਿਹਾ ਜਾ ਸਕਦਾ ਹੈ। ਮੈਂ ਕਹਿ ਸਕਦੀ ਹਾਂ ਕਿ ਜਥੇਦਾਰ ਟੌਹੜਾ ਸਾਹਿਬ ਜੀ ਦਾ ਭਾਵੇਂ ਮੇਰਾ ਬਹੁਤ ਚਿਰ ਬਾਅਦ ਵਾਹ ਪਿਆ, ਕਈ ਇੱਥੇ ਤੁਸੀਂ ਬੈਠੇ ਹੋ ਜਿਹੜੇ ਨਾਲ ਪੜ੍ਹੇ ਹੋਣਗੇ, ਕਿਤੇ ਗਲੀਆਂ ਵਿੱਚ ਬੈਠਿਆਂ ਗੱਲਾਂ ਕੀਤੀਆਂ ਹੋਣਗੀਆਂ, ਕਿਉਂਕਿ ਟੌਹੜਾ ਪਿੰਡ 'ਚ ਅਸੀਂ ਬੈਠੇ ਹਾਂ ਤੇ ਬਹੁਤ ਸਾਰਿਆਂ ਨੇ ਉਹਨਾਂ ਦੀ ਬੁੱਕਲ ਦਾ ਰੱਜ ਕੇ ਨਿੱਘ ਮਾਣਿਆ ਹੋਏਗਾ। ਬਹੁਤ ਸਾਰਿਆਂ ਨੂੰ ਉਹਨਾਂ ਨੇ ਉਂਗਲੀ ਨਾਲ ਤੋਰ ਕੇ ਸਿਆਸਤ ਵਿੱਚ ਵਾੜਿਆ। ਬਹੁਤ ਸਾਰਿਆਂ ਨੂੰ ਘਰੇਂਡਿਆਂ ਤੇ ਚੁੱਕ ਕੇ, ਮੋਢਿਆਂ ਤੇ ਚੁੱਕ ਕੇ ਉਹਨਾਂ ਨੇ ਵੱਡੀਆਂ ਪਦਵੀਆਂ ਤੇ ਪਹੁੰਚਾਇਆ। ਉਹ ਸਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ। ਮੇਰੇ ਤੋਂ ਪਹਿਲਾਂ ਬਹੁਤ ਹੀ ਸ਼ਖਸੀਅਤਾਂ ਜਿਹੜੇ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਸਨ, ਉਹ ਬੋਲ ਕੇ ਗਏ, ਮੈਂ ਨਾਮਾਂ ਦੀ ਲਿਸਟ ਵਿੱਚ ਨਾ ਪਵਾਂ। ਸਾਧ ਸੰਗਤ ਜੀ, ਮੈਨੂੰ ਪਹਿਲੀ ਵਾਰੀ ਮੈਂ ਉੱਨੀ ਸੌ ਛਿਆਨਵੇਂ ਦੇ ਵਿੱਚ ਮੈਂਬਰ ਐਸਜੀਪੀਸੀ ਬਣੀ। ਕੇਵਲ ਦੋ ਤਿੰਨ ਮੀਟਿੰਗਾਂ ਵਿੱਚ ਮੇਰਾ ਉਹਨਾਂ ਦੇ ਨਾਲ ਵਾਹ ਪਿਆ, ਭਾਵ ਉਹਨਾਂ ਦੇ ਨਾਲ ਮਿਲਾਪ ਹੋਇਆ। ਇਸ ਤੋਂ ਪਹਿਲਾਂ ਮੈਂ ਕਦੀ ਵੀ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਜੀ ਦਾ ਸੰਗ ਨਹੀਂ ਸੀ ਕੀਤਾ। ਕੁਦਰਤੀ ਤੌਰ ਤੇ ਐਸਾ ਮੌਕਾ ਆਇਆ ਕਿ ਜਦੋਂ ਉੱਨੀ ਸੌ ਨੜਿਨਵੇਂ ਦਾ ਸਾਢੇ ਤਿੰਨ ਸੌ ਸਾਲਾ ਖਾਲਸਾ ਸਿਰਜਣਾ ਦਿਵਸ ਆਇਆ, ਤੁਸੀਂ ਹੈਰਾਨ ਹੋਵੋਗੇ ਕਿ ਸੋਲਾਂ ਮਾਰਚ ਉੱਨੀ ਸੌ ਨੜਿਨਵੇਂ ਦੀ ਰਾਤ ਤੇ ਪੰਦਰਾਂ ਮਾਰਚ ਉੱਨੀ ਸੌ ਨੜਿਨਵੇਂ ਦੀ ਰਾਤ ਨੂੰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਜਦੋਂ ਸਾਢੇ ਕੁ ਗਿਆਰਾਂ ਵਜੇ ਮੈਨੂੰ ਟੈਲੀਫੋਨ ਕੀਤਾ ਤੇ ਸੱਚ ਜਾਣਿਓ ਮੇਰੀ ਰੂਹ ਕੰਬ ਗਈ, ਲੱਤਾਂ ਕੰਬਣ ਲੱਗ ਪਈਆਂ। ਮੈਂ ਹੈਰਾਨ ਪਰੇਸ਼ਾਨ ਹੋ ਗਈ ਕਿ ਕੈਸਾ ਸੁਨੇਹਾ ਮੈਂ ਆਪਣੇ ਕੰਨਾਂ ਨਾਲ ਸੁਣ ਲਈ ਹੈ। ਏਡੀ ਵੱਡੀ ਸ਼ਖਸੀਅਤ, ਪੰਥ ਨੂੰ ਬਹੁਤ ਵੱਡੀਆਂ ਸੇਵਾਵਾਂ ਦੇਣ ਵਾਲੀ ਉਹ ਤਾਕਤ ਜਿਸ ਨੇ ਸਿੱਖ ਕੌਮ ਨੂੰ ਬਹੁਤ ਵੱਡੇ ਮੰਜ਼ਿਲਾਂ ਤੇ ਪਹੁੰਚਾਇਆ ਹੋਵੇ, ਅੱਜ ਇਹ ਕਿਹੜਾ ਭਾਣਾ ਵਰਤਣ ਜਾ ਰਿਹਾ ਹੈ? ਸੱਚ ਜਾਣਿਓ ਮੇਰੇ ਅੱਖਾਂ 'ਚ ਹੰਝੂ ਵਗਣ ਲੱਗ ਪਏ। ਔਰ ਜਿਸ ਵੇਲੇ ਮੈਨੂੰ ਉਹਨਾਂ ਨੇ ਹੁਕਮ ਕੀਤਾ ਕਿ ਸਵੇਰੇ ਸੱਤ ਵਜੇ ਆਓ ਤੇ ਮੈਂ ਪਹੁੰਚ ਗਈ ਉੱਥੇ। ਉੱਥੇ ਪਹੁੰਚ ਕੇ ਵੀ ਮੈਂ ਜਿਸ ਤਰ੍ਹਾਂ ਬੰਦਾ ਭੁੱਬਾਂ ਮਾਰ ਕੇ ਰੋਂਦਾ, ਮੈਂ ਰੋਣ ਲੱਗ ਪਈ। ਬਾਦਲ ਸਾਹਿਬ ਕਹਿੰਦੇ ਗੱਲ ਕੀ ਹੋਈ ਹੈ? ਮੈਂ ਕਿਹਾ ਬਾਦਲ ਸਾਹਿਬ, ਇਸ ਵੱਡੀ ਸ਼ਖਸੀਅਤ ਤੋਂ ਬਾਅਦ ਇਸ ਅਸਥਾਨ ਦੇ ਉੱਤੇ ਜੇ ਕੋਈ ਸੇਵਾ ਨਿਭਾਉਣੀ ਹੋਵੇ ਤੇ ਬੜੀ ਔਖੀ ਹੈ, ਮੇਰੇ ਵੱਸ ਦੀ ਗੱਲ ਨਹੀਂ। ਮੈਂ ਸਮਝਦੀ ਹਾਂ ਤੁਸੀਂ ਮੈਨੂੰ ਬਹੁਤ ਵੱਡੀ ਚੁਣੌਤੀ ਵਿੱਚ ਪਾ ਰਹੇ ਹੋ। ਮੇਰਾ ਮਨ ਕੰਬਦਾ ਹੈ, ਮੇਰਾ ਦਿਲ ਕੰਬਦਾ ਹੈ ਕਿ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦੀ ਉਸ ਥਾਂ ਦੇ ਉੱਤੇ ਬੈਠ ਕੇ ਮੈਂ ਇਹ ਸੰਸਥਾ ਨੂੰ ਕਿਵੇਂ ਚਲਾ ਸਕਦੀ ਹਾਂ। ਚਲੋ ਹੌਸਲਾ ਦਿੱਤਾ, ਚੱਲ ਪਏ। ਸਾਧ ਸੰਗਤ ਜੀ, ਲੰਬੀ ਕਹਾਣੀ ਹੈ। ਨਾ ਮੈਂ ਉੱਥੇ ਕਿਸੇ ਮੁਲਾਜ਼ਮ ਨੂੰ ਜਾਣਦੀ ਸਾਂ, ਨਾ ਕੋਈ ਮੈਂਬਰ ਨੂੰ ਬਹੁਤਾ ਮੇਰਾ ਸੰਬੰਧ ਸੀ। ਕਿਸੇ ਕਿਸਮ ਦੇ ਮੈਂ ਕਿਸੇ ਉਸ ਦੀ ਅੰਦਰਲੀ ਜਿਹੜੀ ਪ੍ਰਕਿਰਿਆ ਸੀ ਉਹਦੇ ਬਾਰੇ ਮੈਨੂੰ ਕੋਈ ਗਿਆਨ ਨਹੀਂ ਸੀਗਾ ਕਿ ਸ਼੍ਰੋਮਣੀ ਕਮੇਟੀ ਕਿਸ ਤਰ੍ਹਾਂ ਚੱਲਦੀ ਹੈ। ਜਦੋਂ ਮੈਂ ਮੀਟਿੰਗ ਦੇ ਵਿੱਚ ਬੈਠੀ, ਇੱਕ ਇੱਕ ਮੁਲਾਜ਼ਮ ਇੱਕ ਇੱਕ ਉਸ ਦਾ ਜਿਹੜਾ ਸੀ ਕਰਮਚਾਰੀ, ਭਾਵੇਂ ਉਹ ਕਾਲਜਾਂ ਦਾ ਹੋਵੇ, ਭਾਵੇਂ ਕੋਈ ਸਕੂਲਾਂ ਦਾ ਹੋਵੇ, ਭਾਵੇਂ ਉਹ ਐਜੂਕੇ ਸ਼੍ਰੋਮਣੀ ਕਮੇਟੀ ਦਾ ਹੋਵੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ। ਮੈਂ ਕਿਹਾ, ਮੇਰੇ ਵੀਰੋ, ਤੁਸੀਂ ਮਹਾਨ ਸੰਸਥਾ ਦੇ ਵਿੱਚ ਸੇਵਾ ਕੀਤੀ ਹੈ। ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੇ ਹੱਥਾਂ ਦੇ ਲੱਗੇ ਹੋਏ ਤੁਸੀਂ ਬੂਟੇ ਹੋ। ਤੁਹਾਡੇ ਅੰਦਰ ਬਹੁਤ ਵੱਡਾ ਉਹਨੇ ਪਿਆਰ ਪੰਥ ਵਾਸਤੇ ਭਰਿਆ ਹੋਇਆ ਹੈ। ਇਸ ਸੰਸਥਾ ਵਾਸਤੇ ਤੁਹਾਨੂੰ ਬਹੁਤ ਵੱਡੀ ਉਹਨਾਂ ਨੇ ਜ਼ਿੰਮੇਵਾਰੀ ਹਮੇਸ਼ਾ ਸੌਂਪੀ ਹੈ। ਕਿਰਪਾ ਕਰਿਓ, ਅੱਜ ਜੇ ਉਹ ਸਾਡੇ ਤੋਂ ਥੋੜੀ ਜੀ ਅਸੀਂ ਦੂਰੀ ਬਣਾ ਕੇ ਅਸੀਂ ਇਕੱਠੇ ਹੋਏ ਹਾਂ, ਮੇਰੇ ਵਾਸਤੇ ਇੱਕ ਬਹੁਤ ਵੱਡੀ ਤਕਲੀਫ ਹੈ, ਕਿਉਂਕਿ ਮੇਰਾ ਉਹਨਾਂ ਨਾਲ ਕੋਈ ਮਤਲਬ ਨਹੀਂ ਸੀ, ਕੋਈ ਨਿੱਜੀ ਤੌਰ ਤੇ ਕੋਈ ਐਸੇ ਵਖਰੇਵਾਂ ਨਹੀਂ ਸੀ। ਹੁਕਮ ਲਾਤਾ ਤੇ ਮੈਂ ਉਹਨਾਂ ਦੀ ਖੁਸ਼ਬੂ ਉਹਨਾਂ ਮੁਲਾਜ਼ਮਾਂ ਵਿੱਚੋਂ, ਉਹਨਾਂ ਕਰਮਚਾਰੀਆਂ ਵਿੱਚੋਂ, ਉੱਥੇ ਦੀ ਸਾਰੀ ਕੀਤੀ ਹੋਈ ਸੇਵਾ ਵਿੱਚੋਂ ਜੋ ਮਹਿਕ ਮੇਰੇ ਅੰਦਰ ਵਸੀ, ਮੇਰੀ ਇੱਕ ਚਿੰਤਾ ਲੱਗ ਗਈ ਕਿ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਵਾਸਤੇ ਮੈਨੂੰ ਇਹ ਲੈ ਕੇ ਤੁਰਨਾ ਪਵੇਗਾ। ਸਾਰੇ ਸਮਾਂ ਮੈਂ ਇਸੇ ਗੱਲ ਵਿੱਚ ਰਹੀ ਕਿ ਮੈਂ ਉਹਦੀ ਆਗਿਆਕਾਰਤਾ ਦੇ ਨਾਲ ਉਹਦੀ ਦਿੱਤੀ ਹੋਈ ਜਿਹੜਾ ਕਮਾਈ ਸੀ, ਉਹਨੂੰ ਮੈਂ ਕਿਸ ਤਰ੍ਹਾਂ ਆਪਣਾ ਅਕੀਦਾ ਬਣਾ ਕੇ ਤੁਰਾਂ, ਕਿਸ ਤਰ੍ਹਾਂ ਮੈਂ ਅਗਵਾਈ ਉਸ ਤੋਂ ਲਵਾਂ। ਸਤਿ ਸੰਗਤ ਜੀ, ਚਲੋ ਖੈਰ ਸਮਾਂ ਆਇਆ, ਮੈਂ ਲੰਬੀ ਕਹਾਣੀ ਨਹੀਂ ਪਾਉਣੀ। ਇੱਕ ਦਿਨ ਦੀ ਗੱਲ ਹੈ, ਤੁਸੀਂ ਅੱਜ ਤੇ ਦੇਖ ਦੇਖੋ, ਜਿਹੜਾ ਮਾੜਾ ਜਿਹਾ ਪਰੇ ਹੋ ਜਾਵੇ ਉਹਦੇ ਖਿਲਾਫ ਪੰਡਾਂ ਮੂੰਹ ਗੱਲਾਂ ਕਰ ਕਰਕੇ ਅਸੀਂ ਉਹਨੂੰ ਦੁਸ਼ਮਣ ਬਣਾ ਦਿੰਨੇ ਆ। ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ, ਮੈਂ ਤੇਈ ਮਾਰਚ ਦੋ ਹਜ਼ਾਰ ਚਾਰ ਨੂੰ ਜਦੋਂ ਬਣੀ ਦੂਜੀ ਵਾਰ ਦੋ ਹਜ਼ਾਰ ਚਾਰ ਦੇ ਵਿੱਚ ਤੇਈ ਮਾਰਚ ਤੇ ਚੌਵੀ ਮਾਰਚ ਨੂੰ ਨਾ ਸੌਰੀ ਤੇਈ ਸਤੰਬਰ ਦੋ ਹਜ਼ਾਰ ਚਾਰ ਨੂੰ ਮੈਂ ਜਦੋਂ ਬਾਅਦ 'ਚ ਫਿਰ ਦੁਬਾਰਾ ਪ੍ਰਧਾਨ ਬਣੀ, ਚੌਵੀ ਮਾਰਚ ਚੌਵੀ ਸਤੰਬਰ ਨੂੰ ਉਹਨਾਂ ਦਾ ਜਨਮ ਦਿਹਾੜਾ ਆ ਗਿਆ। ਤੁਸੀਂ ਸੱਚ ਜਾਣਿਓ, ਸਾਰਿਆਂ ਨੇ ਸਲਾਹ ਕੀਤੀ ਕਿ ਟੌਹੜਾ ਸਾਹਿਬ ਦੇ ਜਨਮ ਦਿਹਾੜੇ ਤੇ ਆਪਾਂ ਸਾਰੇ ਪਹੁੰਚੀਏ। ਇੱਥੇ ਮੈਂ ਆਈ, ਇੱਥੇ ਬਹੁਤ ਸਾਰੇ ਮੇਰੇ ਖਿਆਲ ਸਾਡੇ ਭੌਰ ਸਾਹਿਬ ਵੀ ਬੈਠੇ ਸਨ, ਟੌਹੜਾ ਸਾਹਿਬ ਬੈਠੇ ਸਨ, ਪੰਜੋਲੀ ਹੋਰੀ ਸਾਰੇ। ਮੈਂ ਆ ਕੇ ਵਧਾਈ ਦਿੱਤੀ, ਲੱਡੂਆਂ ਦੇ ਡੱਬੇ ਲੈ ਕੇ ਆਈ, ਬੜੇ ਖੁਸ਼ ਹੋਏ। ਮਾਤਾ ਜੀ ਬੜੇ ਖੁਸ਼ ਹੋਏ। ਮੈਨੂੰ ਇੱਕ ਗੱਲ ਵੀ ਯਾਦ ਹੈ, ਵੈਸੇ ਕੁਝ ਮਹਿਸੂਸ ਨਾ ਕਰਿਓ, ਜਦੋਂ ਮਾਤਾ ਜੀ ਬਿਮਾਰ ਹੋ ਗਏ ਉਦੋਂ ਮੈਂ ਹਰਮੇਲ ਸਿੰਘ ਜੀ ਟੌਹੜਾ ਸਾਹਿਬ ਦੇ ਘਰ ਕੋਠੀ ਵਿੱਚ ਸੀ ਤੇ ਮੈਂ ਉੱਥੇ ਆਈ। ਜਦੋਂ ਮੈਂ ਉੱਥੇ ਆਈ ਤਾਂ ਮੈਂ ਮਾਤਾ ਜੀ ਨੂੰ ਨਮਸਕਾਰ ਵੀ ਕੀਤੀ, ਪ੍ਰਧਾਨ ਸਾਹਿਬ ਨੂੰ ਮੈਂ ਕਿਹਾ ਮੈਂ ਖਬਰ ਲੈਣ ਵਾਸਤੇ ਆਈ। ਪ੍ਰਧਾਨ ਸਾਹਿਬ ਬੜੇ ਖੁਸ਼ ਹੋਏ ਤੇ ਮਾਤਾ ਮੈਨੂੰ ਕਹਿਣ ਲੱਗੇ, ਬੀਬੀ ਤੂੰ ਤੇ ਸਾਨੂੰ ਮੰਜੇ ਤੇ ਪਾਤਾ ਤੇ ਹੁਣ ਖਬਰ ਲੈਣ ਆ ਗਈ ਹੈ। ਟੌਹੜਾ ਸਾਹਿਬ ਦਾ ਦਿਲ ਵੇਖੋ, ਕਹਿੰਦੇ ਤੇ ਸਾਡੀ ਧੀ ਹੈ, ਇਹਦਾ ਕੀ ਕਸੂਰ ਹੈ, ਇਹਨੂੰ ਤੇ ਬੜੀ ਜੋ ਹੁਕਮ ਲੱਗਾ ਉਹਨੇ ਨਿਭਾਇਆ ਤੇ ਹੁਕਮ ਬੜੇ ਵਧੀਆ ਢੰਗ ਨਾਲ ਨਿਭਾ ਰਹੀ ਹੈ। ਮੈਂ ਇਸ ਗੱਲ ਤੋਂ ਖੁਸ਼ ਹੈ, ਮੈਨੂੰ ਸਕੂਨ ਹੈ। ਦੋ ਹਜ਼ਾਰ ਤਿੰਨ ਵਿੱਚ ਮੇਰੇ ਦੋਹਤਰੇ ਦਾ ਜਨਮ ਹੋਇਆ, ਟੌਹੜਾ ਸਾਹਿਬ ਦਾ ਪ੍ਰਧਾਨ ਬਣ ਗਏ ਸਨ।
ਮਨ ਤੇ ਉਹਨਾਂ ਦੇ ਬੋਝ ਵੀ ਬੜਾ ਸੀ, ਕਿਉਂਕਿ ਉਹ ਆਪਣੀ ਸ਼ਖਸੀਅਤ ਨੂੰ ਸਮਝਦੇ ਸੀਗੇ ਕਿ ਕੋਈ ਫਰਕ ਪਿਆ। ਉੱਥੇ ਗਏ, ਮੈਂ ਬੁਲਾਇਆ ਉਹਨਾਂ ਨੂੰ, ਉੱਥੇ ਪਹੁੰਚੇ, ਪੰਜ ਮਿੰਟ ਉਹ ਦੋਹਤਰੇ ਨੂੰ ਹੱਥਾਂ ਵਿੱਚ ਲੈ ਕੇ ਲੋਰੀਆਂ ਦਿੰਦੇ ਰਹੇ ਸ਼ਬਦ ਦੀਆਂ। ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮਕੋ ਹਰ ਹਰ, ਸਦਾ ਭਜੋ ਬੱਦੀ ਵਧੀ ਵੇਲ ਬਹੁ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਐਨੀ ਬਾਣੀ ਦੇ ਨਾਲ ਪੰਜ ਮਿੰਟ ਲਗਾਤਾਰ ਉਹ ਲੋਰੀਆਂ ਦਿੰਦੇ ਰਹੇ। ਸਟੇਜ ਤੇ ਇੱਕ ਘੰਟਾ ਬੋਲੇ। ਇੱਕ ਘੰਟਾ ਬੋਲ ਕੇ ਜਿਹੜਾ ਉਹਨਾਂ ਨੂੰ ਤਾਕਤ ਦਿੱਤੀ, ਸ਼ਕਤੀ ਦਿੱਤੀ, ਉਹਨਾਂ ਕਿਹਾ ਮੈਨੂੰ ਬੜਾ ਮਹਿਸੂਸ ਹੋਇਆ ਸੀ ਜਿਸ ਵੇਲੇ ਮੈਨੂੰ ਉੱਥੋਂ ਪ੍ਰਧਾਨਗੀ ਦੀ ਕੁਰਸੀ ਤੋਂ ਲਾਹਿਆ, ਲੇਕਿਨ ਮੈਨੂੰ ਸਕੂਨ ਬੜਾ ਮਿਲਿਆ। ਮੈਨੂੰ ਸ਼ੁਕਰ ਕੀਤਾ ਮੈਂ ਕਿ ਕਮ ਸੋ ਕਮ ਗੁਰਮਤਿ ਦੇ ਧਾਰਨੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੀ ਪਹਿਰੇਦਾਰੀ ਕਰਨ ਵਾਲੀ ਇੱਕ ਮਿਹਨਤ ਗਲਤ ਜਿਹੜੀ ਸੇਵਾਦਾਰ ਹੈ ਤੇ ਧਰਮ ਨਾਲ ਆਪਣਾ ਜੀਵਨ ਜੀਉਣ ਵਾਲੀ ਇੱਕ ਸ਼ਖਸੀਅਤ ਹੈ, ਉਹਨੇ ਮੇਰੀ ਥਾਂ ਦੇ ਉੱਤੇ ਆ ਕੇ ਸੇਵਾ ਸੰਭਾਲੀ ਹੈ। ਮੈਨੂੰ ਇਸ ਗੱਲ ਦਾ ਬਹੁਤ ਸਕੂਨ ਹੈ। ਸਾਧ ਸੰਗਤ ਜੀ ਕਦਰਦਾਨ ਸਨ, ਸਤਿਕਾਰ ਕਰਦੇ ਸਨ। ਜਦੋਂ ਇੱਕ ਵਾਰੀ ਦੋ ਹਜ਼ਾਰ ਦੋ ਦੇ ਵਿੱਚ ਕਿਰਪਾਲ ਸਾਹਿਬ ਬਡੂੰਗਰ ਸਾਹਿਬ ਬਣੇ ਮੇਰੇ ਤੋਂ ਬਾਅਦ, ਮੈਨੂੰ ਕਹਿੰਦੇ ਬਾਹਰ ਆ ਕੇ, ਮੈਨੂੰ ਕਹਿੰਦੇ ਧੀਏ ਨਾ ਆਪ ਰਹੀ ਹੈ ਤੇ ਮੈਨੂੰ ਵੀ ਸੜਕਾਂ ਤੇ ਲਾਤਾ। ਮੈਂ ਕਿਹਾ ਜੀ ਮੇਰਾ ਕੀ ਵੱਸ ਦੀਆਂ ਗੱਲਾਂ ਨੇ, ਚਲੋ ਮੈਨੂੰ ਯਾਦਾਂ ਜੀ ਆ ਰਹੀਆਂ ਸਨ, ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸਾਧ ਸੰਗਤ ਜੀ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਜਿਨ੍ਹਾਂ ਨੇ ਧਾਕ ਰੱਖੀ ਹੋਈ ਸੀ, ਉੱਥੇ ਸਾਰੇ ਮੁੱਖ ਮੰਤਰੀ ਕੀ ਪ੍ਰਧਾਨ ਮੰਤਰੀ ਤੱਕ ਕੰਨ ਖੁੱਲ ਜਾਂਦੇ ਸਨ ਜਦੋਂ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਬੇਬਾਕੀ ਦੇ ਨਾਲ ਸੱਚ ਤੇ ਖਲੋ ਕੇ ਆਵਾਜ਼ ਬੁਲੰਦ ਕਰਦੇ ਸਨ। ਮੈਨੂੰ ਮਾਣ ਹੈ ਉਸ ਸ਼ਖਸੀਅਤ ਤੇ। ਸਮਾਂ ਥੋੜ੍ਹਾ ਕਿਉਂਕਿ ਦੋ, ਦੋ ਸਿੰਘ ਸਾਡੇ ਜਥੇਦਾਰ ਵਡਾਲਾ ਸਾਹਿਬ, ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਜਿਨ੍ਹਾਂ ਦੇ ਬਾਪ ਜਥੇਦਾਰ ਕੁਲਦੀਪ ਸਿੰਘ ਜੀ ਵਡਾਲਾ ਨੇ ਅਠਾਰਾਂ ਸਾਲ ਅਰਦਾਸ ਕੀਤੀ, ਅਠਾਰਾਂ ਸਾਲ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ ਜਾਵੇ। ਸਾਧ ਸੰਗਤ ਜੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਿਆ, ਉਹਨਾਂ ਦੇ ਬੇਟੇ, ਉਹਨਾਂ ਦੇ ਸੁਪੁੱਤਰ ਜਥੇਦਾਰ ਗੁਰਤਾਪ ਗੁਰਪ੍ਰਤਾਪ ਸਿੰਘ ਵਡਾਲਾ ਅੱਜ ਸਾਡੀ ਅਗਵਾਈ ਕਰ ਰਹੇ। ਸਾਡੇ ਸਤਿਕਾਰਯੋਗ ਸਰਜੀਤ ਸਿੰਘ ਜੀ ਰੱਖੜਾ ਸਾਹਿਬ ਬੋਲ ਕੇ ਗਏ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ, ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ, ਬਾਕੀ ਸਾਰੇ ਮੇਰੇ ਸਾਥੀ ਖੜੇ ਹੈ, ਬੈਠੇ ਆਲੇ ਦੁਆਲੇ ਸਾਰੀ ਲੀਡਰਸ਼ਿਪ, ਤੁਸੀਂ ਬਹੁਤ ਮਿਹਨਤ ਕੀਤੀ ਹੈ। ਤੁਹਾਡੀ ਅੱਜ ਲੋਕਾਂ ਦੇ ਵਿੱਚ ਧਾਕ ਗਈ ਹੈ ਕਿ ਸੱਚਮੁੱਚ ਹੀ ਜਿੱਥੇ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਨੇ ਲਗਾਤਾਰ ਉਸ ਦਿਨ ਦਾ ਦਿਨ ਰਾਤ ਇੱਕ ਕਰਕੇ ਤੁਹਾਨੂੰ ਸਾਰਿਆਂ ਨੂੰ ਲਾਮਬੰਦ ਕੀਤਾ। ਮੈਂ ਸਭ ਦਾ ਧੰਨਵਾਦ ਕਰਦੀ ਹਾਂ। ਤੁਸੀਂ ਬਹੁਤ ਮਿਹਨਤ ਨਾਲ ਇਹ ਪੰਡਾਲ ਸਜਾਏ ਹੈ। ਗੁਰੂ ਪਾਤਸ਼ਾਹ ਦਾ ਸ਼ੁਕਰਾਨਾ ਸੱਚੇ ਪਾਤਸ਼ਾਹ ਜੀ, ਕਿਉਂਕਿ ਜਿਨ੍ਹਾਂ ਨੇ ਗੁਰੂ ਦਾ ਨਾਮ ਜਪਿਆ ਹੋਵੇ, ਜਾ ਕੋ ਹਰ ਰੰਗ ਲਾਗੋ ਇਸ ਜਗ ਮੈਂ ਸੋ ਕਹੀਐ ਹੈ ਸੂਰਾ। ਉਹ ਸੂਰੇ ਸਨ, ਉਹ ਸੱਚਮੁੱਚ ਹੀ ਬ੍ਰਹਮ ਗਿਆਨ ਵਾਲੀ ਅਵਸਥਾ ਜਿਵੇਂ ਕੋਈ ਬਤੀਤ ਕਰਦਾ ਹੈ। ਉਹਨਾਂ ਨੇ ਜੈਸੇ ਜਲ ਮੈਂ ਕਮਲ ਅਲੇਪ, ਛੇ ਵਾਰ ਰਾਜ ਸਭਾ ਦਾ ਮੈਂਬਰ ਬਣਨਾ, ਮੈਂਬਰ ਪਾਰਲੀਮੈਂਟ ਬਣਨਾ, ਸਤਾਈ ਵਾਰੀ ਪ੍ਰਧਾਨ ਬਣਨਾ, ਸਾਧ ਸੰਗਤ ਜੀ ਇਹ ਤੋਂ ਵੱਡੀ ਕਿਸਮਤ ਕੀ ਹੋ ਸਕਦੀ ਹੈ। ਪਰ ਉਸ ਵਿਅਕਤੀ ਨੇ ਆਪਣੇ ਆਪ ਨੂੰ ਤੁਹਾਨੂੰ ਸਮਰਪਿਤ ਕੀਤਾ, ਗੁਰੂ ਨੂੰ ਸਮਰਪਿਤ ਕੀਤਾ, ਸਿੱਖ ਸੋਚ ਨੂੰ ਸਮਰਪਿਤ ਕੀਤਾ, ਪੰਥ ਸੋਚ ਨੂੰ ਸਮਰਪਿਤ ਕੀਤਾ। ਉਹਨੇ ਇਹੀ ਕਿਹਾ ਕਿ ਇਹ ਪੰਥ ਵਸਦਾ ਰਹੇ, ਮੈਂ ਜਿੰਨੀਆਂ ਮਰਜ਼ੀ ਔਕੜਾਂ ਦਾ ਸਾਹਮਣਾ ਕਰਾਂ। ਮੈਂ ਅੱਜ ਉਹਨਾਂ ਦੇ ਜੀਵਨ ਨੂੰ ਨਮਸਕਾਰ ਕਰਦੀ ਹੋਈ ਢੀਂਡਸਾ ਸਾਹਿਬ ਜੀ ਦਾ, ਜਿਹੜੇ ਉਚੇਚੇ ਤੌਰ ਤੇ ਵੱਡੇ ਢੀਂਡਸਾ ਸਾਹਿਬ ਵੀ ਪਹੁੰਚੇ ਹੈ, ਉਹਨਾਂ ਦਾ ਵੀ ਇੱਥੇ ਧੰਨਵਾਦ ਕਰਦੀ ਹਾਂ। ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੀ ਹੋਈ ਖਿਮਾ ਦੀ ਜਾਚਕ ਹੈ। ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਤਕੜੇ ਹੋਵੋ। ਇਹ ਸੁਧਾਰ ਲਹਿਰ ਚਲਾਉਣ ਦਾ ਮਕਸਦ ਚੋਣਾਂ ਹੀ ਨਹੀਂ, ਸ਼੍ਰੋਮਣੀ ਅਕਾਲੀ ਦਲ ਨੂੰ ਪੈਰਾਂ ਤੇ ਖੜਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।